ਅੱਜ ਦੀ ਵੀਡੀਓ ਵਿੱਚ ਦੱਸਦੇ ਹਾਂ ਕਿ orane ਇੰਟਰਨੈਸ਼ਨਲ ਅਕੈਡਮੀ ਪੰਜਾਬ ਵਿੱਚ ਕਰਵਾਏ ਜਾਣ ਵਾਲੇ ਕੋਰਸਸ ਦੀ ਫੀਸ ਅਤੇ ਡਿਊਰੇਸ਼ਨ ਕੀ ਹੈ। orane ਇੰਟਰਨੈਸ਼ਨਲ ਅਕੈਡਮੀ ਪੰਜਾਬ ਵਿੱਚ ਕਈ ਕੋਰਸਸ ਕਰਵਾਏ ਜਾਂਦੇ ਹਨ, ਤਾਂ ਅੱਜ ਦੀ ਵੀਡੀਓ ਵਿੱਚ ਇੱਥੋਂ ਦੇ ਕੁਝ ਮੇਨ ਕੋਰਸਸ ਦੀ ਫੀਸ ਅਤੇ ਡਿਊਰੇਸ਼ਨ ਦੱਸਦੇ ਹਾਂ। orane ਇੰਟਰਨੈਸ਼ਨਲ ਅਕੈਡਮੀ ਪੰਜਾਬ ਵਿੱਚ ਕਾਸਮੈਟੋਲੋਜੀ ਕੋਰਸ, ਬਿਊਟੀ ਕੋਰਸਸ ਅਤੇ ਸਕਿਨ ਕੋਰਸਸ ਦੀ ਫੀਸ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਹੁੰਦੀ ਹੈ ਅਤੇ ਇਸ ਦੀ ਡਿਊਰੇਸ਼ਨ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਦੇ ਵਿੱਚ ਹੁੰਦੀ ਹੈ। ਇੱਥੇ ਨੇਲ ਆਰਟ ਕੋਰਸ ਦੀ ਫੀਸ ਪੰਜਾਹ ਹਜ਼ਾਰ ਰੁਪਏ ਹੁੰਦੀ ਹੈ ਅਤੇ ਇਸ ਦੀ ਡਿਊਰੇਸ਼ਨ ਪੰਤਾਲੀ ਦਿਨ ਦੀ ਹੁੰਦੀ ਹੈ। ਇੱਥੇ ਹੇਅਰ ਕੋਰਸ ਦੀ ਫੀਸ ਇੱਕ ਲੱਖ ਸੱਠ ਹਜ਼ਾਰ ਰੁਪਏ ਹੁੰਦੀ ਹੈ ਅਤੇ ਇਸ ਦੀ ਡਿਊਰੇਸ਼ਨ ਦੋ ਮਹੀਨੇ ਦੀ ਹੁੰਦੀ ਹੈ। orane ਇੰਟਰਨੈਸ਼ਨਲ ਅਕੈਡਮੀ ਪੰਜਾਬ ਵਿੱਚ ਮੇਕਅਪ ਕੋਰਸ ਦੀ ਫੀਸ ਵੀ ਇੱਕ ਲੱਖ ਸੱਠ ਹਜ਼ਾਰ ਰੁਪਏ ਹੁੰਦੀ ਹੈ ਅਤੇ ਇਸ ਦੀ ਡਿਊਰੇਸ਼ਨ ਵੀ ਦੋ ਮਹੀਨੇ ਦੀ ਹੁੰਦੀ ਹੈ। ਜੇ ਤੁਸੀਂ ਇੰਡੀਆ ਦੀ ਟੌਪ ਦੀ ਮੇਕਅਪ ਅਕੈਡਮੀ ਤੋਂ ਕੋਰਸ ਕਰਕੇ ਮੇਕਅਪ ਆਰਟਿਸਟ ਬਣਨਾ ਚਾਹੁੰਦੇ ਹੋ, ਤਾਂ ਅੱਜ ਤੁਹਾਨੂੰ ਦੱਸਦੇ ਹਾਂ ਕਿ ਭਾਰਤ ਦੀਆਂ ਟੌਪ ਦੀਆਂ ਮੇਕਅਪ ਅਕੈਡਮੀਆਂ ਕਿਹੜੀਆਂ ਹਨ। ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀ ਨੋਇਡਾ ਤੇ ਦਿੱਲੀ ਬ੍ਰਾਂਚ। ਇਸ ਅਕੈਡਮੀ ਨੂੰ ਆਪਣੀ ਬੈਸਟ ਟ੍ਰੇਨਿੰਗ ਕੁਆਲਿਟੀ ਤੇ ਹੰਡਰਡ ਪਰਸੈਂਟ ਜੌਬ ਪਲੇਸਮੈਂਟ ਕਰਕੇ ਲਗਾਤਾਰ ਛੇ ਵਾਰ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਵੀ ਮਿਲ ਚੁੱਕਿਆ ਹੈ। ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਦੂਜੇ ਨੰਬਰ ਤੇ ਆਉਂਦੀ ਹੈ V L C C academy ਦੀ ਮੁੰਬਈ ਬ੍ਰਾਂਚ ਅਤੇ ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ। ਆਪਣੇ ਕਰੀਅਰ ਬਾਰੇ ਹੋਰ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਫੋਲੋ ਕਰੋ।